ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਮਸ਼ੀਨ ਜੱਸੀ ਦੀ ਰਿਪੇਅਰਿੰਗ ਸ਼ੁਰੂ ਹੋ ਰਹੀ ਆ। ਤਕਰੀਬਨ ਆਪਾਂ ਬਾਸਕਟ ਅੱਜ ਪਾਉਣ ਡਏ ਆ, ਰਬੜਾਂ ਰੁਬੜਾਂ ਪਾਈਆਂ ਬੈੱਡ ਦੀਆਂ ਥੱਲੇ। ਤੇ ਬੰਦੇ ਸੀ ਆਪ ਹੀ ਲੱਗੇ ਤਿੰਨ ਚਾਰ ਜਣੇ, ਇੱਕ ਆ ਬੰਦਾ ਡਰਾਈਵਰ ਆਇਆ ਆ, ਬਾਕੀ ਕਾਰ ਤੇ ਹੀ ਹੈ। ਤੇ ਪਹਿਲਾਂ ਆਪਾਂ ਕਰਨੀ ਸੀ ਸੇਲ ਜੱਸੀ ਕੰਬਾਈਨ, ਤੇ ਹੁਣ ਆਪਾਂ ਕੈਂਸਲ ਕਰਤਾ ਤੇ ਬਾਸਕਟ ਪੈ ਗਈ। ਬਾਕੀ ਆਪਣਾ ਥ੍ਰੈਸ਼ਰ ਵੀ ਤਿਆਰ ਆ, ਉਹ ਸਾਹਮਣੇ ਪਿਆ ਅੰਦਰ।
ਜੱਕ ਦਾ
ਬੰਦੇ ਦਾ ਜ਼ੋਰ ਲੱਗ ਰਿਹਾ ਜੀ ਪੂਰਾ ਜ਼ੋਰਾਂ ਤੇ।
ਇੱਥੇ ਨਾ ਹੋ ਜਾ, ਇਹ ਲਾ ਦਿੰਦੇ
ਰਗੂ ਅੱਗੂ ਖੜਾ, ਮੈਂ ਦੇਖਦਾ ਨਹੀਂ ਕੋਈ।
ਰਘੂ ਕਹਿੰਦਾ ਅੱਗੋਂ ਖੜੋਤਾ, ਮੈਨੂੰ ਦਿਸਦਾ ਨਹੀਂ। ਰਘੂ ਤਾਂ ਉੱਥੇ ਖੜੋਵੇਗਾ, ਕੋਨੇ ਕਿੱਧਰ ਜਾਣਾ।
ਅਜੇ ਛੱਡ ਕੇ ਦਿੱਤੀ ਜੇ।
ਕਾਲੇ ਅੰਗਲਾਂ ਦੇ ਵਿੱਚ ਹੋਈ ਜਾਂਦੀ ਕਈ ਵਾਰ ਬੰਦੇ ਦੀ, ਤੁਸੀਂ ਤਾਂ ਛੱਡਣ ਦੀ ਕਰਦੇ ਜੇ।
ਨਹੀਂ ਖੜਾ ਅੱਗੋਂ ਮੈਂ ਥੋੜੀ ਅਸੀਂ ਇੱਧਰ ਅੱਗੇ ਖੜੇ ਹੋਣ ਜੇ।
ਯੱਬਣ ਕਿਹੜਾ ਤੁਸੀਂ ਹੈਗਾ ਇੱਥੇ ਟਰਾਲੀ ਰੂੜੀ ਦੇ ਭਰਦੇ ਪਏ ਜੇ।
ਉਹ ਯਾ ਹੁਣ ਕੋਈ।
ਕਿਵੇਂ? ਸਤਿ ਸ਼੍ਰੀ ਅਕਾਲ ਬੁਲਾ ਲਓ ਮਾੜੀ ਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਹਾਂ, ਤੂੰ ਵੀ ਬੁਲਾ ਵੀ, ਇੱਧਰ ਮੂੰਹ ਕਰਕੇ ਕੈਮਰੇ ਵੱਲੇ
ਸਤਿ ਸ੍ਰੀ ਅਕਾਲ। ਕੇ
ਤੁਸੀਂ ਬੁਲਾਓ ਜੀ,
ਆ ਦੁਬਾਰਾ ਕਿਵੇਂ?
ਸਤਿ ਸ਼੍ਰੀ ਅਕਾਲ ਤਾਂ ਬੁਲਾਓ।
ਸਤਿ ਸ੍ਰੀ ਅਕਾਲ।
ਗੱਲ ਆ ਜਾਂਦਾ ਹੌਲੀ ਹੌਲੀ ਬੰਦਿਆਂ ਨੂੰ ਆਪਣਿਆਂ ਨੂੰ ਬਾਹਰ ਅੰਦਰ ਤੁਰਨ ਲੱਗ ਗਿਆ, ਸਤਿ ਸ਼੍ਰੀ ਅਕਾਲ ਬਾਰੇ ਜਾਣਕਾਰੀ ਹੋਣ ਲੱਗ ਗਈ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਚੀਜ਼ ਕੀ ਆ।
ਹੁਣ ਕਿਵੇਂ ਲੈਣਾ ਰੇੜ?
ਕਿਹਨੂੰ ਉਹਨੂੰ ਲਿਆਓ ਤੁਸੀਂ ਜਾਓ।
ਆ ਇਹਨਾਂ ਨਾੜ ਵੱਢਣਾ ਚੰਗਾ।
ਕਹਿੰਦਾ ਕਿਹੜਾ ਵਡਾਣਾ ਈ ਐ ਹੋਣਾ ਨਾੜ ਵਡਾਏ ਕਰ,
ਆ ਜਿਹੜਾ ਫਾਲਤੂ ਨਾੜ ਆ, ਆ ਉਹ ਉਤਲਾ ਯਾਰ ਜਿਹੜਾ ਫਾਲਤੂ ਹੈ
ਫਾਲਤੂ ਨਾੜ ਇੱਥੇ ਹੋਈ ਨਹੀਂ ਸਕਦਾ ਮਸ਼ੀਨ ਨਾਲ।
ਆ ਜਿਹੜਾ ਇਹਨੂੰ ਨਾਲ ਆ ਕੇ ਹਟਦਾ ਇਹਨੂੰ ਆ ਜਿਹੜਾ ਆ ਇਹਨਾਂ ਵੱਢਣਾ ਨਾ
ਜੱਸੀ ਮਸ਼ੀਨ ਨਾਲ ਤਾਂ ਕੋਈ ਫਾਲਤੂ ਨਟ ਲਾਉਂਦਾ ਹੀ ਨਹੀਂ ਹੁੰਦਾ। ਇਹ ਕੀ ਪਤਾ ਬਾਸਕਟ ਥੱਲੇ ਕਰਨੀ ਪਵੇ,
ਇਹ
ਇਹ ਵੇਖਣਾ ਪੈਣਾ ਜੇ ਕਰੀ ਪਾਓ ਲਾਓ ਤਾਂ ਸਹੀ ਇਹਨੂੰ।
ਆ ਨਹੀਂ ਨਾੜ ਪਾਣਾ ਇਹ।
ਕਿਹੜੇ
ਆ ਆ ਪਾ
ਹੁਣ ਇਹਨਾਂ ਦੀ ਵਾਰੀ ਹੈ।
ਇਹਨਾਂ ਦੇ ਵਾਏ ਅਸੀਂ ਨਟ ਪਾਉਣੇ ਆ, ਤੁਸੀਂ ਥ੍ਰੈਸ਼ਰ ਲਿਆਓ ਰੇੜ ਕੇ ਨੇੜੇ ਜਾਓ, ਉਹਨਾਂ ਧੁੱਪ ਆ ਜਾਣੀ ਜੇ ਫਿਰ ਫਿਰ ਆਪਾਂ ਜੇ ਲੈ ਕੇ ਆਓ ਜਲਦੀ।
ਮਸ਼ੀਨ ਨੇ ਲੈ ਜੀ। ਮੈਂ ਰੇੜ ਰੋਕ ਲਿਆ ਜੀ।
ਪੈ ਫੜਾ ਕੇ ਰਾੜ। ਕੰਮ ਤਾਂ ਬੜੇ ਵਧੀਆ ਕੀਤਾ ਇਹਨਾਂ ਜੱਸੀ ਵਾਲਿਆਂ ਨੇ ਹਨਾ, ਚੀਜ਼ਾਂ ਬੜੀਆਂ ਤੱਕੜ ਤੱਕੜ ਲਾਈਆਂ ਇਹਨਾਂ ਸਾਰੀਆਂ ਹੀ। ਬਣਾਈ ਤਾਂ ਚੀਜ਼ ਹੀ ਨੀ ਸੋਹਣੀ ਆ ਪੂਰੀ ਵਧੀਆ ਤਸੱਲੀ ਬਖਸ਼ ਬਣਾਈ ਚੀਜ਼। ਬਾਕੀ ਇਹਨਾਂ ਨੂੰ ਜਿੰਨੇ ਜਿੰਨੇ ਵੀ ਨਾਭੇ ਮਾਰਕਾ ਕੰਬਾਈਨਾਂ ਨੇ ਨਾ, ਇਹਨਾਂ ਸਾਰੀਆਂ ਦੀ ਬੈੱਡ ਦੀ ਢਾਲ ਬਹੁਤ ਘੱਟ, ਬੈੱਡ ਦੀ ਢਾਲ ਘੱਟ ਹੋਣ ਕਾਰਨ ਹੀ ਇਹ ਦਾਣੇ ਵਿਖਾਉਂਦੀਆਂ ਨੇ ਮਸ਼ੀਨਾਂ, ਨਹੀਂ ਤਾਂ ਇਹਨਾਂ ਨੂੰ ਕੋਈ ਦਾਣਿਆਂ ਦੀ ਕੋਈ ਦਿੱਕਤ ਨਹੀਂ ਹੈਗੀ। ਜਿੱਦਾਂ ਹੁਣ ਆਪਣੇ ਕੋਲ ਉਹ ਬਾਰਾਂ ਚਾਲੀ ਸਾਹਮਣੇ, ਉਹਦਾ ਜੀ ਅੱਗੋਂ ਦਾ ਤੇ ਪਿੱਛੋਂ ਦਾ ਘੱਟੋ ਘੱਟ ਚਾਰ ਇੰਚ ਦਾ ਫਰਕ ਹੋਊਗਾ ਬੈੱਡ ਦਾ, ਚਾਰ ਇੰਚ ਦਾ ਫਾਸਲਾ ਤੇ ਉਹ ਦਾਣੇ ਮਸ਼ੀਨ ਨਹੀਂ ਮਾਰਦੀ। ਤੇ ਆਹ ਮਥਾੜੂ ਖੜੀ ਇੱਧਰ, ਇਹਦਾ ਵੀ ਬੈੱਡ ਦਾ ਬਹੁਤ ਫਰਕ ਹੈ। ਬਾਕੀ ਅਸੀਂ ਕੀਤਾ ਹੈ ਥੋੜ੍ਹਾ ਥੋੜ੍ਹਾ, ਤੁਹਾਨੂੰ ਦਿਖਾਉਣੇ ਕਿੱਥੋਂ ਕੀਤੇ ਆ।
ਤੇ ਇੱਥੋਂ ਕਰਕੇ ਮਸ਼ੀਨਾਂ ਮਾੜੀ ਛੱਟ ਚੱਲਦੀਆਂ। ਤੇ ਸਾਡਾ ਜਿਹੜਾ ਡਰਾਈਵਰ ਕਹਿੰਦਾ ਨਹੀਂ ਆਪਾਂ ਨਹੀਂ ਵਿਖਾਉਣਾ ਇਹ ਫਾਸਲਾ, ਇਹ ਵਿਖਾਵਾਂਗੇ, ਦੱਸਾਂਗੇ ਜ਼ਰੂਰ ਤੁਹਾਨੂੰ, ਥੋੜ੍ਹਾ ਜਿਹਾ ਮੈਂ ਪਰਦੇ ਹੀ ਹੋਰ ਦੱਸੂਗਾ। ਤੇ ਉਹ ਲੈ ਕੇ ਆ ਰਿਹਾ ਬੈੱਡ ਸਾਹਮਣੇ। ਬਸ ਇਹਨਾਂ ਇਹਨਾਂ ਕਾਰਨ ਹੀ ਮਸ਼ੀਨਾਂ ਦਾਣੇ ਮਾਰਦੀਆਂ ਨੇ ਇਹ ਆ ਜਿਹੜੀਆਂ ਨਾਭਾ ਮਾਰਕਾਂ ਨੇ। ਕੋਈ ਵੀ ਮਸ਼ੀਨ ਆ ਕਣਕ ਦਾ ਇੱਕ ਦੋ ਦੋ ਦਾਣੇ ਆਉਣੇ ਆਉਣੇ ਆ ਪਿੱਛੇ, ਭਾਵੇਂ ਕੋਈ ਵੀ ਆ, ਤੇ ਇੱਕਾ ਇੱਕਾ ਦੁੱਕਾ ਦੁੱਕਾ ਦਾਣਾ ਆਊਗਾ ਹੀ ਆਊਗਾ। ਤੇ ਜਿਹੜੀ
ਫਿਰ ਅੱਗੇ ਤੋਂ ਚੈੱਕ ਕਰਨ ਪੱਕਾ ਹੀ ਕਰ।
ਕਿਵੇਂ ਕੀ ਕਹਿਣਾ
ਅੱਗੇ ਤੋਂ ਦਾਣੇ ਚੈੱਕ ਨਹੀਂ ਕਰਦਾ, ਉਹਨੇ ਪੱਕਾ ਹੀ ਕਰਨ ਕਰ।
ਕੌਣ ਮਸ਼ੀਨਾਂ ਦੇ ਗੇਹੂੰ ਕਿ ਆਉਂਦੇ ਨੇ ਕਿ ਕਣਕ ਦੇ ਥੋੜਾ ਕਣਕ ਦੇ ਆਉਂਦੇ ਨੇ, ਝੋਨੇ ਥੋੜਾ ਆਉਂਦੇ ਨੇ।
ਉਹ ਭਾਵੇਂ ਜੋ ਗਿਆ
ਇਹਨੂੰ ਕਮਾਓ ਕਿ ਪੁੱਠਾ ਪਾਣਾ ਹੀ, ਪੁੱਠਾ ਪਾਣੇ ਦੇ ਰਾਦਰ ਪਿਆ ਖੜਾ ਤੇਰਾ। ਆ ਜੀ ਸਾਡਾ ਆਹ ਰੋਹੀ ਵਾਲਾ ਇਲਾਕਾ ਜੀ, ਇਹ ਪਹਿਲੋਂ ਅੱਜ ਤੋਂ ਇਹਨੂੰ ਰੋਹੀ ਵਾਲਾ ਖੇਤ ਕਹਿੰਦੇ ਹੁੰਦੇ ਸੀ ਵੀ ਇਹ ਰੋਹੀ ਵਾਲੇ ਇੱਥੇ ਕਹਿੰਦੇ ਦਰਖਤ ਵਗੈਰਾ ਵੀ ਨਹੀਂ ਹੁੰਦਾ ਹੁੰਦਾ ਸੀ, ਕੋਈ ਇਹੋ ਜਿਹਾ ਟਾਈਮ ਹੁੰਦਾ ਸੀ ਇੱਥੇ ਇਹ ਏਰੀਏ 'ਚ ਕਿਤੇ ਦਰਖਤ ਨਹੀਂ, ਕਿਤੇ ਮੋਟਰ ਨਹੀਂ। ਆਹ ਏਰੀਆ ਜੀ ਇਹਨੂੰ ਅਸੀਂ ਰੋਹੀ ਵਾਲਾ ਖੇਤ ਕਹਿੰਦੇ ਹੁੰਦੇ ਸੀ। ਆਹ ਸਾਹਮਣੇ ਦੇਖੋ, ਇੱਥੇ ਕੋਈ ਕਿਸੇ ਤਰ੍ਹਾਂ ਦਰਖਤ ਨਹੀਂ ਹੋਇਆ ਕਰਦਾ ਸੀ ਪਹਿਲੋਂ। ਇਹਦੇ ਜ਼ਮੀਨਾਂ ਦੇ ਸ਼ੋਰਾ ਬਹੁਤ ਜ਼ਿਆਦਾ ਹੁੰਦਾ ਸੀ, ਇਹਦੇ ਕਾਰਨ ਇੱਥੇ ਯਾਨੀ ਕਿ ਇਕੱਲੀ ਫਸਲ ਹੁੰਦੀ ਸੀ ਮਾੜੀ ਮੋਟੀ ਵੀ, ਕਣਕ ਪੂਰੀ ਜ਼ਿਆਦਾ ਨਹੀਂ ਹੁੰਦੀ ਸੀ ਜੋਰਾਂ ਦੀ। ਤੇ ਇਹ ਹੁਣ ਜ਼ਮੀਨਾਂ ਬਣ ਗਈਆਂ ਜੀ ਵਧੀਆ, ਤੇ ਹੁਣ ਹਰੇਕ ਜਗ੍ਹਾ 'ਤੇ ਦਰਖਤ ਆ, ਕਿਉਂਕਿ ਇਹ ਕਣਕ 'ਚ ਤਾਂ ਤਕਰੀਬਨ ਬੂਟੀ ਬਹੁਤ ਜ਼ਿਆਦਾ ਹੋ ਜਾਂਦੀ ਸੀ, ਕਣਕ ਚੱਜ ਦੀ ਹੁੰਦੀ ਨਹੀਂ ਸੀ, ਤੇ ਝੋਨੇ 'ਚ ਢਿੱਲਾ ਹੁੰਦਾ ਸੀ, ਪਾਣੀ ਜ਼ਿਆਦਾ ਹੋ ਜਾਂਦਾ ਸੀ। ਤੇ ਹੁਣ ਇਹ ਜ਼ਮੀਨਾਂ ਬਹੁਤ ਵਧੀਆ ਬਣ ਗਈਆਂ, ਦਰਖਤ ਵਗੈਰਾ ਹੋਣ ਲੱਗ ਗਏ, ਰੋਹੀ ਵਾਲਾ ਖੇਤ ਲੱਗਦਾ, ਤਾਂ ਕਰਕੇ ਇੱਥੇ ਸਾਡੇ ਏਰੀਆ ਖੁੱਲ੍ਹਾ ਜਿਹਾ ਇਹ। ਤੇ ਬਾਕੀ ਮਸ਼ੀਨ ਦੀ ਪਹਿਲੋਂ ਦੀ ਤੇ ਹੁਣ ਦੀ ਲੁੱਕ ਚੈੱਕ ਕਰੋ। ਮਸ਼ੀਨ ਦੇ ਧੋਤੀ ਨੂੰ ਇਹ ਸਾਲ ਦੀ ਧੁਆਈ ਕੀਤੀ ਸੀ ਮਸ਼ੀਨ ਦੀ, ਸਾਲ ਬਾਅਦ ਧੋਤੀ ਆ ਇਹ। ਪੈ ਗਿਆ ਕੋਈ ਇਧਰ ਨਾਟ ਆ ਜੀ। ਬਾਸਕਟ ਆਪਾਂ ਕਰਤੀ ਹੈ ਪੂਰੀ ਤਿਆਰ, ਦੇਖ ਲਓ ਸਪੈਕਾਂ ਤਕਰੀਬਨ ਕੁਛ ਵਿੱਚੋਂ ਪੁਰਾਣੀਆਂ ਤੇ ਤਕਰੀਬਨ ਪਿੱਛੇ ਲੈਣ ਆਪਾਂ ਸਾਰੀ ਨਵੀਂ ਪਾਈ ਆ ਪਿੱਛੇ ਵਾਲੀ। ਇਹ ਆਪਾਂ ਇਹ ਲੁਧਿਆਣੇ ਚੋਂ ਜਿਹੜਾ ਲੁਧਿਆਣੇ ਚੋਂ ਲੈ ਕੇ ਆਏ ਸੀ, ਉਹੀ ਸਮਾਨ ਹੀ ਆਪਣਾ ਚੱਲ ਰਿਹਾ ਜੀ। ਤਕਰੀਬਨ ਲੱਖ ਰੁਪਏ ਦਾ ਸਮਾਨ ਲਿਆ ਸੀ ਡੇਢ ਸਾਲ ਦੇ ਵਿੱਚ।
ਹੈਂ? ਕਿਹੜੀਆਂ? ਇਹ ਨਹੀਂ ਪਈ।
ਕੁਛ ਕੁਛ ਸਮਾਨ ਉਹੀ ਆਪਾਂ ਨੂੰ ਕੰਮ ਦੇ ਰਿਹਾ ਤੇ ਕੋਈ ਆਪਾਂ ਲਿਆਂਦਾ, ਯਾਨੀ ਕਿ ਬੈਰਿੰਗ ਲਿਆਂਦੇ ਆ, ਘੱਟ ਤੋਂ ਘੱਟ ਮੈਂ ਸੌ ਬੈਰਿੰਗ ਲੈ ਕੇ ਆਇਆ, ਤੇ ਸੌ ਬੈਰਿੰਗ ਜੇ ਆਪਣਾ ਇਹਦੇ ਵਿੱਚ ਥੋੜ੍ਹੇ ਜਿਹਾ ਲੱਗਿਆ ਤੇ ਥੋੜ੍ਹੇ ਜਿਹੇ ਅਜੇ ਪਏ ਆ, ਯਾਨੀ ਕਿ ਵੀ ਪੰਜਾਹ ਕੁ ਬੈਰਿੰਗ ਪਿਆ ਤੇ ਪੰਜਾਹ ਕੁ ਆਪਣਾ ਲੱਗ ਚੁੱਕਿਆ, ਤੇ ਆਪਾਂ ਉਹਦੇ ਮਸ਼ੀਨ ਤੋਂ ਕੰਮ ਲਵਾਂਗੇ।
ਜੋ ਕਾਰ ਉਹਦਾ ਢੰਗਾ ਤੈਨੂੰ ਲਾਹੀ ਕੇ ਦੂਜਾ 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 ਆ ਜਿਹੜਾ ਯਾਰ ਹੁਣ ਚੱਕੀ ਬਾਸਕਟ ਤੋਂ
ਬੈਟਰੀ ਭਰੇਗੀ ਵਿਚਾਰੇ।
ਕਿਹੜੀ ਬੈਟਰੀ ਆ
ਇਹ ਮਸ਼ੀਨ ਦੀ ਆਪਾਂ ਉਧਰ ਲਾਣੀ ਨਹੀਂ
ਕਿਹੜੇ ਉਹ ਲਾਵਾਂਗੇ, ਬੈਟਰੀ ਮੂਟਰੀ ਵੀ ਲਾਵਾਂਗੇ।
ਤੇ
ਇੰਨਾ ਥੋੜਾ ਇੰਜਨ
ਤੇ ਆ ਪ੍ਰੈਸ਼ਰ ਥ੍ਰੈਸ਼ਰ ਪਾਉਣ ਦਾ ਕਿਵੇਂ
ਇੰਜਨ ਦੁੰਦਾ ਉੱਡਾਂਗੇ। ਇੰਜ ਉਹ ਕਹਿੰਦਾ ਇੰਜਨ ਹੁੰਦਾ ਵੱਡਾ ਇੰਦਾ ਇੰਦਾ ਵੱਡਾ।
ਕਹਿੰਦਾ ਹੂੰ ਹੋਰ
ਇਹ ਵੱਡੀ ਨੂੰ ਵੱਡੀਆਂ ਹੀ ਬੈਟਰੀ ਚੱਲਦੀਆਂ ਨੇ, ਨਿੱਕੀਆਂ ਥੋੜੀ ਚੱਲਦੀਆਂ ਨੇ।
ਬਾਸਕਟ ਚੱਕਤੀ।
ਆਹ ਦਿਖਾਈ ਕਰ
ਪੰਮੇ ਗਰੀਬ ਬਾਰੇ ਹੋ ਚਲੋ।
ਉਹ ਉੱਥੇ ਚੜ ਜਾਣਾ, ਮਾੜੇ ਸਰੀਏ ਸਿੱਧੇ ਕਰ ਤੂੰ।
ਕੌਣ?
ਖਾੜ ਜਾ ਕੇ ਨਾੜ ਤਾਂ ਪਾ ਲਈ।
ਕਿਹੜਾ ਨਾੜ ਤਾਂ ਪੈ ਜਾਣਾ, ਇੱਕ ਰਹਿ ਗਿਆ, ਉਹ ਤਾਂ ਇਹਨੂੰ ਚੁੱਕਿਆ ਚੱਕਿਆ ਜਾਣਾ,
ਚੱਲ
ਨਾੜ ਪਾ ਲੈਂਦਾ ਹੋਣਾ।
ਉਹ ਨਟ ਪੈ ਜਾਣਾ ਏ।
ਇਧਰ ਆ ਵੀ।
ਤੇ ਆਹ ਆਪਣੀ ਡਕਸ਼ਨ ਲਾਈ ਆਪਾਂ ਮਥਾੜੂ ਦੀ, ਇਹਦੀ ਡਕਸ਼ਨ ਉੱਧਰ ਲੱਗੀ ਹੋਈ ਆ।
ਇਵੇਂ ਲੱਗੀ ਰਹਿਣੀ ਨਾ ਦੇ ਨਾਲ।
ਤੇ ਬਦਲੀ ਕਰਾਂਗੇ ਕਿਤੇ, ਡਕਸ਼ਨ ਖੁੱਲੀਆਂ ਤਾਂ ਫੇਰ ਹੀ ਬਦਲੀ ਚ ਨਹੀਂ, ਉਹਨਾਂ ਚਿਰ ਇਵੇਂ ਚੱਲੀ ਜਾਣਗੇ।
ਚਲ ਚੱਕ ਦੋ ਉਹਦੇ ਨਾਲ ਫੇਰ ਨਾਲ।
ਤੇ ਗੈਡਮ ਚੈੱਕ ਕਰੋ, ਜੱਸੀ ਕੰਬਾਈਨ ਦਾ ਗੈਡਮ ਕਿੱਡਾ ਬਣਾਇਆ ਉਹਨਾਂ ਨੇ। ਇਹ ਤਾਂ ਹੀ ਮਾਲ ਜ਼ਿਆਦਾ ਖਿੱਚਦੀਆਂ, ਕੰਮ ਜ਼ਿਆਦਾ ਕਰਦੀਆਂ ਇਹ ਕੰਬਾਈਨਾਂ। ਤੇ ਮਥਾੜੂ ਦੇ ਵੀ ਐਡਾ ਹੀ ਲੱਗਿਆ ਆਪਣੇ। ਤੇ ਬਾਰਾਂ ਛੱਲ ਜ਼ਰੂਰ ਛੋਟਾ ਹੈਗਾ। ਛਿਆਲੀ ਸੌ ਦੇ ਅਸੀਂ ਬਹੁਤ ਤਗੜਾ ਬਣਾ ਕੇ ਲਿਆਏ ਸੀ, ਉਹ ਸਾਹਮਣੇ ਖੜੀ ਆ, ਤੁਹਾਨੂੰ ਦੇਖ ਹੀ ਰਹੀ ਆ।
ਇੱਥੋਂ ਕਰ ਦੇਖਦੀ ਹੈ।
ਆ
ਥੋੜਾ ਥੋੜਾ ਲੈ ਲੈ।
ਚੱਕ ਦਾ, ਚੱਕ ਦਾ।
ਤੇ ਇੱਧਰ ਆਪਣਾ ਕੌਲੀਆਂ ਪੈ ਰਹੀਆਂ ਨੇ ਬਾਸਕਟ ਦੀਆਂ, ਜਿਹਨੂੰ ਕੌਲੀਆਂ ਜਾਂਦੇ ਹੁੰਦੇ। ਟਰੈਕਟਰ ਮਸ਼ੀਨਾਂ ਦੇ ਪਾਉਂਦੇ ਹੁੰਦੇ ਆਪਾਂ ਨਾ,
ਉਹਨਾਂ ਦੇ ਬਾਹਰ ਲੱਗੇ
ਉਹਨਾਂ ਇੱਕ ਰੀਲ ਵਾਲਾ ਕੱਟ ਲੱਗਦਾ ਔਖਾ ਹੋ ਕੇ ਬੰਦ ਕਰਨਾ ਹੁੰਦਾ ਕਰਨਾ ਨਾ, ਉਹ ਰੇਕ ਗੇੜੇ ਕਰਨਾ ਪੈਂਦਾ ਏਦਾਂ।
ਕੌਲੇ ਲੱਗਣ।
ਡਰਾਈਵਰ ਇੱਕ ਬੰਦਾ ਸਪੈਸ਼ਲ ਰੱਖ ਲਏ ਹੁੰਦੇ ਹੱਥ ਨਾਲ, ਜਦੋਂ ਮੌਕੇ ਤੇ ਬੰਦ ਹੀ ਕਰਨਾ ਹੀ ਬਸ। ਉਹ ਐਂ ਕੜੂਚੀ ਪਿਆ ਤੱਕਣਾ ਹੁੰਦਾ, ਕਈ ਰਾਹ ਤੱਕ ਲੈਂਦੇ ਹੁੰਦੇ ਸੀ। ਤੇ ਜਦੋਂ ਮੋੜ ਮੜਿਆ ਹੁੰਦਾ ਸੀ ਨਾ, ਜਦੋਂ ਦੂਜਾ ਸਟੀਅਰਿੰਗ ਹੁੰਦਾ ਸੀ ਘੜੀਸੇ ਵਾਲਾ ਨਾ, ਉਹ ਐਡ ਹੁੰਦਾ ਕਟੀਂਦਾ ਨਹੀਂ ਮੋੜ ਤੇ ਹਾਈ ਆਪ ਜਾਂਦੇ ਹਾਰੀ ਦਿਹਾੜੀ ਮੋ ਬੜਾ ਔਖਾ ਮੁੜਦਾ ਦਾ ਸਟੀਅਰਿੰਗ ਉਹ ਜਿਹੜਾ।
ਕਿਹੜਾ?
ਤੇ ਉਹਦਾ ਕੋਈ ਨੀ ਸਿੰਧੂ ਚਲਾਈ ਉਸ ਟਾਈਮ ਵਾਲੀ ਕੋਈ ਨਹੀਂ ਚਲਾਈ
ਚਲਾਈ ਹੈ ਕਿ ਚਲਾਈ ਹੈ?
ਕੋਈ।
ਕੀ ਚੀਜ਼ ਹੈ?
ਉਹਦੇ ਡੌਲੇ ਬੜੇ ਨੇ ਮੇਰੇ, ਜਦੋਂ ਉਹਦਾ ਸੇਵੀਆਂ ਨਾ ਵੱਟੀ ਦਾ ਨਾ, ਉਹ ਚੀਜ਼ ਕੋੜੀ ਨਹੀਂ ਸੇਵੀਆਂ ਵਾਲੀ ਜਿਹੜੀ, ਬੜਾ ਔਖਾ ਮੁੜਦਾ ਹੁੰਦਾ ਸੀ ਸਟੀਅਰਿੰਗ, ਦੋ ਹੱਥਾਂ ਨਾਲ ਮੋੜਦੇ ਹੁੰਦੇ ਸੀ।
ਹੂੰ। ਕੀ ਮਦਾ ਯਾਰ। ਉਹ ਆ ਦੂਜਾ, ਉਹ ਦੂਜਾ ਨਹੀਂ ਹੋਣਾ।
ਕਿਹੜਾ ਕਿਹੜਾ
ਫੈਸ਼ਨ ਪਾਵਰ ਨਹੀਂ ਹੋਣਾ।
ਪਾਵਰ ਕਦੋਂ ਹੁੰਦੇ ਸੀ ਉਦੋਂ? ਇਹਨਾਂ ਨੂੰ ਪਾਵਰ ਹੁੰਦੇ, ਉਹਨਾਂ ਨੂੰ ਕਦੋਂ ਟਰੈਕਟਰ ਇਵੇਂ ਚਲਾਉਂਦੇ ਹੁੰਦੇ ਸੀ। ਕਿਹੜੀਆਂ ਕਿਹੜੀਆਂ ਐਂਗਲ ਲਾਵਾਂ ਦੇ ਕਿ ਇਹਨਾਂ ਤੋੜੀਆਂ ਮੁੱਢ ਚੜਾਈ ਹੈ ਮਸ਼ੀਨ ਤੋਂ।
ਵਾਲੀਆਂ। ਨਹੀਂ, ਉਹਨੂੰ ਚਾਲੀ ਹੋਣਾ।
ਕਿਹਨੂੰ ਉਹ ਕੋੜੀ ਥੱਲੇ ਵਾਲੀਆਂ ਉਹ ਬਣਾਵਾਂਗੇ ਆਪਾਂ, ਬਣਾ ਕੇ ਸੋਹਣੀ ਬਣਾ ਕੇ ਚੱਲਾਂਗੇ ਕਿ ਤਾਂ ਹੀ ਨਰੇਸ਼ ਆਖੇ ਦਾ।
ਫਿਰ ਬਣਾਣੀ ਸ਼ੁਰੂ ਕਰ।
ਕਮੜਾ ਹੈ ਤੇਰੇ ਕਿ ਛੱਡ ਕੇ ਨੂੰ ਛੱਡ ਕੇ।
ਪੰਮੇ ਨੂੰ ਵੀ ਵੱਟ ਸਾਰੇ ਇੰਜਨ ਹੀ ਵੱਡਾ ਕਰਨਾ ਯਾਰ, ਇੰਜਨ ਹੀ
ਹਾਂ, ਇੰਜਣ ਨੂੰ ਪਿਆ ਦੇਗਾ ਆਪਣਾ ਪੈਂਹਠ ਬਾਈ ਉਹ ਲਾ ਦੇਣੇ ਇੱਕ ਪਾਸੇ।
ਉਹ ਲਾ ਦੇ ਚਾਹੀ ਯਾਰ, ਇਹ ਨਹੀਂ ਕਰਦਾ, ਉਹ ਇੰਜਨ ਹੀ ਸਹੀ ਬਸ।
ਝੋਨੇ ਦਾ ਲਾਓ ਤੇ ਹਿੱਸਿਆਂ ਲਾ, ਠੀਕ ਹੈ। ਕਣਕ
ਰੌਲਾ ਹੀ ਸਾਰਾ ਚੋਣਾ ਮਾਰ ਕੇ ਸਾਰੀ ਗੋਲ ਹੁੰਦੀ ਪਈ।
ਤੋੜਨਾ ਵਾਹ ਰਹਿ ਗਿਆ ਝੋਨੇ ਤੁਹਾਨੂੰ ਇੰਜਣ ਵੱਡਾ ਮਿਲੇਗਾ ਕਣਕ 'ਚ।
ਤੇ ਇਹ ਨਹੀਂ ਹੁੰਦੇ ਚੱਲਣਾ।
ਕਿਹੜਾ?
ਉਹਨਾਂ ਇੰਨਾ ਲਾਗ ਰੱਖ ਦੋ ਤੇ ਇਹ ਨਹੀਂ ਚੱਲਣਾ ਹੁੰਦੇ ਤੇ।
ਇਹ ਛੋਟਾ
ਅੱਲਾ ਅੱਲਾ ਫੜ ਮਾੜਾ ਮਾੜਾ ਲਾਈ ਜਾ।
ਚਾਰ ਉਹ ਵੀ ਸਿਲੰਡਰ, ਉਹ ਵੀ ਸਿਲੰਡਰ। ਤੇ ਟਰੈਕਟਰ ਲਾਗ ਲਾ ਦੋ।
ਹੌਲੀ ਲਾਈ ਚੱਲ, ਲੱਖੇ ਹੌਲੀ ਲਾਈ ਚੱਲ।
ਮੈਂ ਬਿੱਟੂ।
ਮਾੜੀ ਸੱਟ ਲਾ ਲਾ।
ਨਹੀਂ, ਬਾਹਰ ਇੱਕ ਮਿੰਟ ਥੋੜਾ ਕਰਨਾ।
ਕਿਆ ਗੱਲ?
ਜਿਹੜਾ ਇੰਜਨ ਵਿਕਦਾ ਪੰਦਰਾਂ ਵੀਹ ਹਜ਼ਾਰ ਚ ਵੇਚ ਦੇ, ਪੱਚੀ ਹਜ਼ਾਰ ਹੋਰ ਪਾ ਕੇ ਛੇ ਸਿਲੰਡਰ ਲੈ ਆਵੇ।
ਇਹਨਾਂ ਆਹ ਤੇ ਕੌਲੀ ਤੋਂ ਗਲਤ ਪਾਈ, ਉਹ ਕੌਲੀ ਇਹ ਪਿੱਛੇ ਪੈਣੀ, ਉਹ ਅੱਗੇ ਪੈਣੀ ਹੁਣ।
ਕਿਹੜੀ? ਇਹ ਤਾਂ ਮਾੜੀ ਖੜੀ ਹੱਥ।
ਚੱਲ ਫਿਰ ਕੀ ਚੱਕਰ ਕੀ ਏ?
ਥੋੜੀ ਬਾਤ ਪਰਾਂ ਧੱਕਣ ਵਾਲੀ ਹੈ।
ਕਿੱਧਰ ਨੂੰ?
ਪਰਾਂ ਪਿਛਾਂ ਨੂੰ।
ਚੱਲ।
ਤੂੰ ਚੱਕ ਕੇ ਰੱਖ ਤੂੰ।
ਇੱਕ ਹਲਕੇ ਫੁਲਕੇ ਟਾਇਰ ਅਠਾਰਾਂ ਪਾਵਾਂ।
ਮੈਂ ਲੈ ਜਾਣਾ ਬਿਟ ਬਾਹਰ ਅੱਜ ਸ਼ਾਰੀ ਥਾਂ।
ਕਿਹੜੇ? ਹੋਰ।
ਇਵੇਂ ਖਾਦੇ।
ਹੂੰ, ਉਹ ਟਾਇਰ ਨਵੇਂ ਨੇ।
ਉਹ ਨਹੀਂ ਨੇ ਜੋ ਚੂਹੇ ਟੁੱਕੇ ਪੈ ਹੁੰਦੇ।
ਨਹੀਂ ਨਹੀਂ, ਲਗਾ ਧੱਕਾ ਏ, ਧੱਕ ਲਾ ਲਾ ਕੇ। ਚੱਲ ਧੱਕ ਜ਼ੋਰ ਨਾਲ।
ਇੱਕ ਤੂੰ
ਮੇਰਾ ਕੀ ਕਸੂਰ ਹੈ? ਧੱਕ ਲੈ ਕੇ ਪੱਕਾ
ਚੱਕ ਬਿੱਟੂ ਥੋੜਾ ਹੋਰ ਹੈ।
ਇੱਧਰ ਆ, ਇੱਧਰ ਚੁੱਕ ਰੱਖ।
ਬਾਹਰੋਂ ਨਟ ਪੈਂਦਾ ਹੁੰਦਾ ਯਾਰ, ਜ਼ਿਆਦਾ ਜ਼ੋਰ ਲੱਗਣਾ ਹੀ। ਉਹ ਇਹ ਚੱਕੀ ਜਦੋਂ ਕੱਲਾ ਪਾਊਗੀ ਇੱਥੇ ਫੜ ਲੈ ਲੈ ਕੇ ਕਿ ਨਹੀਂ ਚੁੱਕ ਕੇ। ਤੇਰੇ ਚ ਅਹਲੀ ਜ਼ੋਰ ਕੋਈ ਨੀਗਾ ਬੇਲੀਆ, ਪੂਰਾ ਲਿਆ ਮਾਰ ਅਹਲੀ ਤੇਰੇ ਵਿੱਚ ਕੀਚਣੀ ਨਹੀਂ ਪਾਵੇਂ ਤਾਂ ਗੱਲ ਹੀ ਦੂਰ ਰਹਿ ਗਈ।
ਨਾ ਵੀਡੀਓ ਨਾ ਬਣਾ। ਨਾ ਤੂੰ ਕਦੇ ਮੈਂ ਹੁਣੇ ਪਾ ਦਾਂ।
ਆ ਵੇਲਾ ਜਵਾਕ ਨੇ ਪਾ ਦੀ, ਨਿੱਕੇ ਜਿਹੇ ਬੱਚੇ ਨੇ, ਤੇ ਤੇਰੇ ਕੋਲ ਚਕੀਚੀ ਨਹੀਂ ਜਵਾਨਾਂ ਦੇ।
ਵੀਡੀਓ ਨਾ ਬਣਾ, ਹੁਣੇ ਪਾ।
ਹੂੰ, ਵੀਡੀਓ ਨਾ ਚੱਲ ਬਾਹਰ ਕੱਢ ਕਰੀ, ਵੀਡੀਓ ਨਹੀਂ ਬਣਾਉਣੇ ਆ। ਇਹ ਆਂਦਾ ਮੇਰੀ ਵੀਡੀਓ ਨਾ ਬਣਾ ਤੇ ਮੈਂ ਪਾਣਾ ਸ਼ਾਰਟ ਪਾ ਲਾਂਗਾ।
ਚੱਲ। ਹਾਂ ਹਾਂ।
ਹੈਂ, ਵੀਡੀਓ ਨਹੀਂ ਬਣਾਉਣੇ ਆ।
ਚੱਲ
ਚੱਲ
ਇੰਨਾ ਕੰਮ ਸੀ ਆ।
ਵੀਡੀਓ ਨਾ ਬਣਾ।
ਨਿੱਕੇ ਜਿਹੇ ਬੱਚੇ ਨੇ ਪਾ ਦੇ। ਆਪਣੇ ਕੋਲ ਪੁੱਛਦੇ ਆ ਜਾਣਕਾਰੀ ਕਿੱਥੋਂ ਲਈ ਇੰਨੀ, ਤੂੰ ਕਿੱਥੋਂ ਆਈ, ਕਿਵੇਂ ਕਰਾ ਕਰ ਤੇਰੇ ਸੇ।
ਚੱਲ ਲਗਾ ਉੱਤੇ ਛੱਡਤੀ ਪੂਰੀ ਤਾਂ ਕਰ ਲਿਆ ਸ਼ਾਇਦ।
ਚੱਲ ਬਸ ਕਰ।
ਉਹਨੂੰ ਲਾਣਾ ਜੇ ਚੜੀ ਗੁੱਲਾ ਸ਼ਾਰਟ ਦਾ ਇੱਕ ਚੀਜ਼ ਏ। ਲੈ ਹੁਣ ਪੈਣਾ ਜੀ ਬੈਰਿੰਗ ਇਹਦੇ ਚ, ਬੈਰਿੰਗ ਪਾ ਕੇ ਤੇ ਉਹਦੇ ਬਾਅਦ ਆਪਾਂ ਫਿਰ ਫਰੀ ਤਰਫ ਫਰੀ
ਬਹਿਰ ਲੈ ਪੈਣੇ, ਬਹਿਰ ਤੋਂ ਲਿਆਣੇ ਪੈਣੇ ਨੇ।
ਲਿਆਣੇ ਕੋ ਪੈਣੇ ਨੇ।
ਉਹ ਇੱਕ ਕੂਪਲਾ ਨਵਾਂ ਲਿਆ, ਉਹ ਤਾਂ ਨਵਾਂ ਲੈਣਾ ਪੈਣਾ ਇੱਕ ਪੈਣਾ।
ਉੱਤੇ ਬੈਰਿੰਗ ਹੋਵੇਗਾ ਬਾਹਠ ਦੋ ਸੌ ਗਿਆਰਾਂ, ਉਹ ਲੈਣੇ ਕਿ ਬੈਰਿੰਗ ਵੇਖ ਲੈ ਨਵੇਂ ਹੈਗੇ ਨੇ ਕੋਈ ਨਹੀਂ।
ਬਹਿਰ ਤੇ ਨੇ ਨਵੇਂ ਹੀ ਨੇ।
ਨਵੇਂ ਦੋ ਮਹੀਨੇ ਹੋ ਗਏ ਮਸ਼ੀਨ ਚੱਲਦੀ ਨੂੰ ਤੇ ਉਹ ਉੱਥੇ ਵੇਖੇ ਇੱਕ ਹੈਗਾ ਕੋਈ ਨਹੀਂ ਨਾ।
ਇਹ ਨਾ ਵੇਖਣ ਤੇ ਬੜਾ ਟਾਈਮ ਲੱਗ ਜਾਣਾ।
ਕਿਹੜੇ?
ਉਹ ਗੱਟੇ 'ਚ ਇੱਕ 'ਚ ਸਮਾਨ ਹੈਗਾ ਇਹਦਾ, ਇਹਦੇ 'ਚ ਹੋਣਾ ਹੋਇਆ ਤਾਂ ਪਰਲੇ ਪਾਸੇ ਇਹ ਗੱਟਾ ਉਹਨੇ ਭਰਿਆ ਜਿਹੜਾ ਇੱਥੋਂ ਵਾਲਾ। ਲਓ ਜੀ, ਕਰਤੀ ਰਿਪੇਅਰ, ਥ੍ਰੈਸ਼ਰ ਪੈ ਗਿਆ, ਸ਼ਾਰਟ ਪੈ ਗਈ ਤੇ ਹੁਣ ਆ ਗਿਆ ਜੀ ਧੁੱਪ ਦਾ ਟਾਈਮ। ਹੁਣ ਅਸੀਂ ਕਰਾਂਗੇ ਰੈਸਟ ਦੋ ਘੰਟੇ, ਸ਼ਾਮ ਨੂੰ ਫਿਰ ਅਸੀਂ ਚੱਲ ਸੋ ਚੱਲ ਚੱਲ ਸੋ ਚੱਲ।
ਹੁਣੇ ਕਰ ਲੈ, ਹੁਣੇ ਕਰ ਲੈ।
ਕਿਵੇਂ
ਛਾਂ ਨੂੰ ਕਿਹੜਾ ਫਿਰ ਲੱਗਾ ਨੇ।
ਉਹ ਲਿਆਣੀ ਅਜੇ ਚਾਂਦਨੀ, ਚਾਂਦਨੀ ਲਿਆਣੀ ਅਜੇ।
ਛਾਂ ਨੂੰ ਫਿਰ ਵਾਰੀ ਪਿੱਛੋਂ ਆਵਾਂ ਦੇ। ਮੈਂ ਆਪ ਅੱਜ ਰੈਸਟ ਕਰਨੀ ਘਰੇ ਦੋ
ਇਹਦੇ ਕੀ ਪਤਾ ਹੈਗੇ ਨੇ ਕਿ ਨਹੀਂ ਹੈਗੇ। ਜਿਹੜਾ ਇਹ ਟੂਲ ਚ ਸਮਾਨ ਕੱਢਾ ਇਹਨਾਂ, ਉਹ ਗੱਟੇ 'ਚ ਪਾਇਆ ਨਾ ਕਿਸੇ 'ਚ, ਗੱਟੇ 'ਚ ਪਾਇਆ ਨੇ।
ਸੁੱਖੇ ਦੇ ਵੀਡੀਓ ਵਿਖਾ ਦੇ।
ਖਾਵਾਂਗੇ ਰੋਟੀ ਤਾਂ। ਇਹਨਾਂ ਵੇਖ ਲਓ ਕੀ ਪਤਾ ਕਿਹੜੇ ਕਿਹੜੇ ਬੈਗ ਨੇ, ਮੰਡਲੀਆਂ ਹੀ ਬੜੀਆਂ ਬਣਾਈ ਫਿਰਦੇ ਜੇ।
ਇੰਦੇ ਜਗੇ ਨੇ ਬਾਬਾ।
ਨਾ, ਇਹਦੇ ਕੋਈ ਨਹੀਂ ਹੋਣੇ। ਬਲੇਟਾਂ ਡੱਬੀ ਬਾਹਰ ਕੱਢ ਦੇ।
ਆ ਆ ਡੱਬੀ ਕੀ ਨਵੀਆਂ ਦੇ ਬਲੇਡ ਹੀ ਸਾਡੇ ਕੋਲ ਤਾਂ ਕੋਈ ਨਹੀਂ ਹੈਗੇ, ਸਾਡੇ ਕੋਲ
ਦੋ ਨੇ ਡਬ
ਦੋ ਪੰਜ ਡੱਬੀਆਂ
ਸਾਡੇ ਕੋਲ ਬਲੇਡ ਹੀ ਕੋਈ ਨਹੀਂ ਹੈਗੇ। ਜੈ ਹੋਰੇ ਅੰਨ ਖਾਣੇ ਹੈਗੇ ਸੀ। ਇੱਧਰ ਪਈਆਂ ਸੀ ਦੋ ਡੱਬੀਆਂ।
ਵੀਡੀਓ ਤਾਂ ਬਣਾ।
ਆ ਕਿੱਟ ਨਵੀਂ ਪਈ ਦੇ ਬ੍ਰੇਕਾਂ।
ਜੈ ਹੋਰੇ ਪਤਾ ਕੀ ਆਂਦਾ ਸੀ?
ਆ ਆ ਵੀ ਬਾਹਰ ਨਹੀਂ ਉੱਥੇ ਨਵਾਂ, ਇਹ ਵੀ ਮੇਰੇ ਕੋਲ ਲਈ ਫਿਰ ਉੱਥੇ।
ਜੈ ਹੋਰੇ ਪਤਾ ਕੀ ਆਂਦਾ ਸੀ? ਆਪਣੇ ਕੋਲ ਤਾਂ ਬਲੇਡ ਇੱਕ ਵੀ ਨਹੀਂ ਹੈਗਾ,
ਆਏ ਕੀ ਸਿਸਟਮ
ਮੈਂ ਬਲੇਡ ਲਗੇ, ਪਤਾ ਨਹੀਂ ਕਿੱਥੋਂ ਕੱਢੀ ਕਿਹੜੇ।
ਉਂਝ ਜੰਗਾਲੇ ਜੰਗੂਲੇ ਜਾਂਦੇ ਨੇ, ਲਾਲ ਲੋਹੇ ਕਿਤੇ
ਤੁਸੀਂ ਜਿਹੜਾ ਬਹਿਣ ਲੱਭਣਾ ਉਹ ਲੱਭੋ।
ਇਹ ਟੂਲ ਚ ਰੱਖ ਕੇ ਆਉਂ ਜਿਵੇਂ ਨਾ ਝੋਲਿਆਂ ਚ ਨਾ ਪਾਏ, ਆ ਟੂਲ ਚ ਰੱਖ ਕੇ ਆਇਆ ਜਿਵੇਂ ਝੋਲਿਆਂ ਚ ਨਾ ਪਾ, ਝੋਲਿਆਂ ਨਾਲ ਫਿਰ ਕੰਮ ਝੋਲਿਆਂ ਚ ਰਹਿ ਜਾਂਦਾ।
ਹਾਂ,
ਆਹ ਵਿੱਚ ਹੱਥਾਂ
ਆ ਵੇਖ ਲੈ, ਦੋ ਡੱਬੀਆਂ ਨਿਕਲੀਆਂ ਵਿੱਚੋਂ ਬਲੇਟਾਂ, ਉਹ ਸ਼ਾਰਪ ਦੀਆਂ।
ਆਪਾਂ ਐਵੇਂ ਨਵੀਂ ਲਈ ਸਿੰਧੂ।
ਹੂੰ
ਹਮ, ਦੇਖ ਬੈਕ ਸਿੰਗਲ ਸਿੰਗਲ ਇਹ ਆ ਪਿਆ ਹਰ ਦਾ ਬਹਿਰ ਚ।
ਆ ਬਣਾ ਦਿੱਤੇ ਕਿ ਨਹੀਂ ਆਏ?
ਯਾਰ ਉੱਥੇ ਨਵੇਂ ਹੋਣੇ ਲਾ ਦੇਵੇਂ ਕੱਜ ਦੇ ਨੂੰ।
ਹਾਏ ਸਿੰਧੂ,
ਹੂੰ
ਹੂੰ
ਉਹ ਕਿਹੜਾ ਤੇਲ ਹੀ ਕਰਦਾ ਸੀ, ਬਣਾ ਦੇ ਸਿਲੰਡਰ
ਕਿਹੜਾ
ਉਹ ਬਣਾਉਣਾ ਏ।
ਹੁੰਦਾ।
ਉਹ ਪਾਉਣਾ ਹੈ ਜੇ ਦੋ ਤੇ
ਉਹ ਰਾਤ ਨੂੰ ਦੱਸਾਂ ਕਿਹੜੇ ਝੋਲੇ ਚ ਹੋਵੇਗਾ ਹਮਾਨ।
ਭਾਈ ਪੰਜਾਹ ਵਾਲਾ ਝੋਲਾ ਬਣਿਆ ਵਿੱਚ ਆ ਵਿੱਚ ਰੱਖ।
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਆਪਾਂ ਜੀ ਅੱਜ ਸ਼ਰੀਏ ਲਾ ਰਹੇ ਹਾਂ। ਇਹ ਤੁਹਾਨੂੰ ਆਪਾਂ ਇੰਸਟਾਗ੍ਰਾਮ ਤੇ ਦੱਸਿਆ ਸੀ। ਇਹ ਆਪਾਂ ਜਿੱਦਾਂ ਹੁਣ ਥੋੜ੍ਹੀ ਪਿੱਛੇ ਹੋ ਜਾਓ ਜੀ, ਜਿੱਦਾਂ ਹੁਣ ਆਪਾਂ ਇਹ ਫੱਟੀਆਂ ਕਿਸੇ ਦੇ ਖਤਮ ਹੋ ਜਾਂਦੀਆਂ, ਜਿੱਦਾਂ ਕੱਸ ਗਈਆਂ, ਦੇਖੋ ਆਪਣੀਆਂ ਕੱਸੀਆਂ ਪਈਆਂ ਆਹ ਵਿੱਚ ਵਿੱਚ ਇਹ ਫੱਟੀਆਂ ਕੱਸ ਜਾਂਦੀਆਂ ਤੇ ਵੀਰ ਮੇਰੇ ਵੀਰ ਕਰਦੇ ਆ ਕਿ ਫੱਟੀਆਂ ਨਵੀਆਂ ਲਾ ਲਿਆ ਲਿਆ ਕੇ ਲਾ ਦਿੰਦੇ ਆ। ਨਵੀਂ ਫੱਟੀ ਪੈਸਾ ਤੁਸੀਂ ਦੇਖ ਲਓ, ਨਵੀਆਂ ਦਾ ਤਕਰੀਬਨ ਫੱਟੀਆਂ ਫੱਟੀ ਨੇ ਦਸ ਹਜ਼ਾਰ ਰੁਪਇਆ ਲੱਗੂਗਾ। ਅਤੇ ਉਹਦੇ ਨਾਲ ਆਪਾਂ ਤੂੜੀ ਵਾਲੇ ਛਰੀਏ ਲੈਣ ਚਾ ਅੱਠ, ਅਤੇ ਉਹਦਾ ਆਪਾਂ ਕਰਨ ਲੱਗੇ ਹਾਂ ਜੁਗਾੜ ਬਣਾਉਣ ਲੱਗੇ ਹਾਂ। ਇਹਦੇ ਅੱਜ ਤੋਂ ਮੈਂ ਪੰਦਰਾਂ ਸਾਲ ਪਹਿਲੇ ਵੀ ਇਹ ਬਣਾਇਆ ਸੀ, ਇੱਕ ਕੰਬਾਈਨ ਦੇ ਲਾਇਆ ਸੀ ਟਰੈਕਟਰ ਵਾਲੇ ਦੇ ਆਪਣੀ ਦੇ, ਅਤੇ ਫੱਟੀਆਂ ਨੇ ਛਰੀਏ ਲਾਏ ਸੀ। ਅਤੇ ਉਹ ਤਕਰੀਬਨ ਇੱਧਰ ਵੇਖੋ ਕੈਮਰਾ ਕਿੱਧਰ ਹੋ ਰਿਹਾ ਆਪਣਾ, ਤਕਰੀਬਨ ਆਪਾਂ ਉਦੋਂ ਦੇ ਲਾਈਆਂ ਹੋਈਆਂ ਸੀ ਅਤੇ ਉਹ ਥ੍ਰੈਸ਼ਰ ਨਹੀਂ ਆਪਾਂ ਨੂੰ ਬਦਲਣਾ ਪਿਆ ਸੀ, ਉਹੀ ਕੰਮ ਕਰ ਗਏ ਸੀ ਆਪਣਾ।
ਇੱਧਰ ਹੀ।
ਅਤੇ ਹੁਣ ਇੱਕ ਮਿੰਟ ਬੰਦ ਕਰਾਂ।
ਗੱਲ ਬੋਲ।
ਅੱਜ ਤੋਂ ਤੁਹਾਨੂੰ ਦੱਸਿਆ ਦਸ ਸਾਲ ਪਹਿਲੇ ਲਾਈਆਂ ਸੀ, ਦਸ ਪੰਦਰਾਂ ਸਾਲ ਪਹਿਲੇ, ਅਤੇ ਉਹ ਆਪਣਾ ਵਧੀਆ ਚੱਲਿਆ ਸੀ ਥ੍ਰੈਸ਼ਰ। ਆਪਾਂ ਨੂੰ ਤਕਰੀਬਨ ਕੋਈ ਫੱਟੀ ਫੁੱਟੀ ਨਹੀਂ ਆਪਾਂ ਬਦਲੀ ਇਹਨਾਂ ਦੀ। ਅਤੇ ਬਾਕੀ ਚਾਹ ਆ ਗਈ ਆਪਣੀ, ਚਾਹ ਪੀ ਕੇ ਫਿਰ ਕਰਦੇ ਹਾਂ ਗੱਲ।